ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਸੁਣਾਓ ਮੇਰੇ ਭਰਾ, ਠੀਕ ਠਾਕ? ਹੋਰ ਘਰ ਪਰਿਵਾਰ ਠੀਕ ਠਾਕ ਨੇ ਸਾਰਿਆਂ ਦੇ? ਤੇ ਅੱਜ ਨਾ ਆਪਣੇ ਇੱਕ ਵੀਰ ਦੀ ਵੀਡੀਓ ਆਈ ਆ ਤਰਨਤਾਰਨ ਏਰੀਏ ਦੇ ਵਿੱਚੋਂ, ਤੇ ਉਹ ਕਲਿੱਪ ਲਾਊਂਗਾ ਅਗਲੇ ਬੰਨੇ ਮੈਂ, ਤੇ ਦੇਖਿਓ ਸਾਰੇ ਜਾਣੇ ਤੇ ਲਾਈਕ, ਸ਼ੇਅਰ, ਸਪੋਰਟ ਕਰਿਓ। ਉਹ ਵੀਰ ਦੀ ਵੀ 3 ਸਾਲ ਤੋਂ ਗਾਂ ਜਿਹੜੀ ਨਾ ਰਿਪੀਟਰ ਚੱਲਣ ਡਈ, ਤੇ ਸੁਣਿਓ ਗੱਲਬਾਤ ਉਹਦੀ ਸਾਰੀ ਕਿਵੇਂ ਆ, ਕਿੱਦਾਂ ਵਾ। ਤੇ ਮੈਂ ਉਹ ਵੀਰ ਦਾ ਨੰਬਰ ਵੀ ਅੱਜ ਸਕਰੀਨ ਤੇ ਪਾਊਂਗਾ, ਜਿਹਨੂੰ ਕੋਈ ਸ਼ੱਕ ਆ ਉਹ ਵੀਰ ਮੇਰਾ ਉਹਦੇ ਨਾਲ ਗੱਲ ਕਰ ਸਕਦਾ ਵਾ। ਤੇ ਬਾਕੀ ਇੱਦਾਂ ਹੀ ਆਪਾਂ ਤੇ ਸਪੋਰਟ ਕਰਦੇ ਰਹਿਣਾ ਵੀਰ ਜੀ, ਜਿੰਨਾ ਚਿਰ ਉਹਨੇ ਸੇਵਾ 'ਚ ਲਾਇਆ ਵਾ ਆਪਾਂ ਨੂੰ। ਤੇ ਜਿਹੜਾ ਜਿਹੜਾ ਵੀਰ ਆਪਣੇ ਕਨੈਕਟ 'ਚ ਆਊਗਾ, ਆਪਾਂ ਉਹਦੀ ਹੈਲਪ ਕਰਨੀ ਆ। ਤੇ ਉਹਦੀ ਆਪਣੇ ਤੇ ਇੰਨੀ ਕਿਰਪਾ ਵਾ ਕਿ ਮਤਲਬ ਫੋਨ ਤੇ ਹੀ ਕਿਸੇ ਦੇ ਮਸਲਾ ਹੱਲ ਹੋ ਜੇ, ਹੋਰ ਕੀ ਚਾਹੀਦਾ, ਠੀਕ ਹੈ ਨਾ? ਤੇ ਇਹਦੇ ਵਿੱਚ ਕੋਈ ਲਾਲਚ ਨਹੀਂ ਆ, ਕੋਈ ਕੁਝ ਨਹੀਂ ਆ, ਬਿਲਕੁਲ ਸੇਵਾ ਕਰਦੇ ਪਏ ਆ, ਜਿੰਨੀ ਹੁੰਦੀ ਕਿਸੇ ਦੀ ਹੈਲਪ ਕਰਦੇ ਪਏ ਆ। ਆਉਣ ਵਾਲੇ ਟਾਈਮ 'ਚ ਆਪਾਂ ਜਿੰਨਾ ਖੜਿਆ ਗਿਆ ਲੋਕਾਂ ਦੇ ਨਾਲ ਖੜਾਂਗੇ ਤੇ ਸਪੋਰਟ ਕਰਾਂਗੇ ਲੋਕਾਂ ਦੀ। ਤੇ ਲੋਕਾਂ ਨੂੰ ਵੀ ਚਾਹੀਦਾ ਕਿ ਸਾਡੀ ਸਪੋਰਟ ਕਰਨ, ਸੱਚ ਦੀ ਸਪੋਰਟ ਕਰਨ, ਜਿਹੜਾ ਵਧੀਆ ਕਰਦਾ ਵਾ, ਕਿਸੇ ਦੇ ਲਈ ਸੋਚਦਾ ਵਾ, ਉਹਦੀ ਸਪੋਰਟ ਕਰਨ। ਤੇ ਬਾਕੀ ਵੀਰ ਮੇਰੇ ਸਾਰੇ ਸਪੋਰਟ ਕਰਿਆ ਕਰੋ, ਤੁਹਾਡਾ ਭਰਾ ਢਿੱਲੋਂ ਵੀ ਤੁਹਾਡੇ ਨਾਲ ਹੀ ਆ। ਤੇ ਵੀਰ ਦੀ ਸੁਣਿਓ ਗੱਲਬਾਤ ਜਿੰਨੀ ਕੁ ਵੀ ਕੀਤੀ ਚਲੋ ਕਿਸੇ ਨੇ ਗੱਲ ਆ ਨਾ। ਤੇ 3 ਸਾਲ ਤੋਂ ਰਿਪੀਟਰ ਸੀ ਭਰਾ ਦੀ, ਕਾਫੀ ਉਹਨੇ ਸੀਮਨ ਸੂਮਨ ਲਵਾਏ ਸੀ। ਤੇ ਅੱਜ 3 ਮਹੀਨਿਆਂ ਦੀ ਉਹਨੇ ਚੈੱਕ ਕਰਾ ਕੇ ਤੇ ਵੀਡੀਓ ਆਪਣੇ ਆਪ ਹੀ ਬਣਾ ਕੇ ਭੇਜਤੀ ਆ। ਤੇ ਜਿਵੇਂ ਵੀ ਆ ਚਲੋ ਸੰਗਦੇ ਨੇ ਵੀਰ ਭਰਾ, ਨਹੀਂ ਕਈ ਗੱਲ ਕਰਦੇ, ਤੇ ਮੈਂ ਉਹਨੇ ਜਿੰਨੀ ਕੁ ਵੀ ਵੀਡੀਓ ਬਣਾ ਕੇ ਭੇਜੀ ਆ, ਉਹਨੂੰ ਸਪੋਰਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਬਾਕੀ ਇੱਕ ਆ ਵੀਰ ਆਂਹਦਾ ਸੀ ਕਿ ਯਾਰ ਜਿਹੜੀਆਂ ਨਹੀਂ ਖੜਦੀਆਂ ਉਹਨਾਂ ਦੀ ਵੀ ਪਾ। ਵੀਰ ਮੇਰਿਆ, ਮੇਰੀ ਸੁਣ ਗੱਲ, ਜੇ ਉਹਨੇ ਮੈਨੂੰ 100 ਰਿਪੀਟਰਾਂ ਦਿੱਤੀਆਂ ਨੇ ਤੇ ਉਹਦਾ ਹੁਕਮ 80ਆਂ ਦੇ ਉੱਪਰ ਆ, 80 ਗੱਭਣ ਕਰ ਸਕਦਾ ਮੈਂ। 20 ਵਿੱਚੋਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਦਾ ਕੁਝ ਵੀ ਨਹੀਂ ਹੋ ਸਕਦਾ। ਤੇ ਇਹ ਕਰਕੇ ਮੈਂ ਜਿੰਨੀ ਕੁ ਉਹਨੇ ਮੈਨੂੰ ਬਖਸ਼ ਦਿੱਤੀ ਆ, ਜੇ 80 ਆ ਤੇ 80 ਹੀ ਗੱਭਣ ਕਰਨੀਆਂ ਨੇ ਮੈਂ। ਇਸ ਕਰਕੇ ਉਹ 20ਾਂ ਦਾ ਕੁਝ ਨਹੀਂ ਹੋ ਸਕਦਾ, ਉਹ 20ਾਂ ਤੇ ਬਾਕੀ ਤੈਨੂੰ ਜਿਹੜਾ ਵੀਰ ਕਹਿੰਦਾ ਸੀ ਉਹਨੂੰ ਸ਼ੱਕ ਆ ਕੋਈ, ਤੇ ਭਰਾਵਾ ਜਿਹੜੀਆਂ 20 ਮੈਂ ਛੱਡੀਆਂ ਨੇ ਉਹਨਾਂ ਦੇ ਵਿੱਚ ਤੂੰ ਵੇਖ ਲਾ ਜ਼ੋਰ ਜ਼ਾਰ ਲਾ ਕੇ, ਜੇ ਗੱਭਣ ਹੁੰਦੀਆਂ ਤੇ ਦੱਸ ਦੀਂ। ਇਹ ਕਰਕੇ ਕੁਝ ਕਈ ਵਾਰੀ ਇਹੋ ਜਿਹੇ ਜਾਨਵਰ ਹੁੰਦੇ ਜਿਨ੍ਹਾਂ ਦਾ ਕੁਝ ਨਹੀਂ ਹੋ ਸਕਦਾ। ਤੇ ਜਿਹੜੀਆਂ 80 ਉਹਨੇ ਮੈਨੂੰ ਬਖਸ਼ੀਆਂ ਨੇ ਤੇ 80 ਰਿਪੀਟਰਾਂ ਗੱਭਣ ਕਰਨੀਆਂ ਵੀ ਬੜੀ ਵੱਡੀ ਗੱਲ ਹੁੰਦੀ ਆ। ਇਹ ਕਰਕੇ ਕੁਝ ਜਾਨਵਰ ਹੁੰਦੇ ਨੇ ਵਿੱਚ ਟਾਵੇਂ ਟੱਲੇ ਜਿਹੜੇ ਨਹੀਂ ਗੱਭਣ ਹੁੰਦੇ। ਬਾਕੀ ਮੇਰੇ ਫਾਰਮਰਾਂ ਨੂੰ ਮੇਰੇ ਰਿਜ਼ਲਟ ਦਾ ਪਤਾ ਹੀ ਆ, ਰਿਜ਼ਲਟ ਕਿਵੇਂ ਨੇ, ਜਿਹੜੇ ਮੇਰੇ ਟੱਚ 'ਚ ਉਹਨਾਂ ਨੂੰ ਪਤਾ ਹੀ ਆ। ਮੈਂ 3-3 ਸਾਲ ਵਾਲੀਆਂ ਗੱਭਣ ਹੋਈ ਜਾਂਦੀਆਂ ਤੇ ਨਾਰਮਲ ਰਿਜ਼ਲਟ ਕਿੱਦਾਂ ਦੇ ਹੋਣਗੇ? ਤੁਸੀਂ ਆਪ ਸਿਆਣੇ ਹੋ, ਸਮਝਦਾਰ ਹੋ, ਸਮਝ ਸਕਦੇ ਹੋ ਇਹ ਗੱਲ ਨੂੰ। ਬਾਕੀ ਚਲੋ ਠੀਕ ਆ ਵੀਰ ਜੀ, ਲਾਈਕ, ਸ਼ੇਅਰ, ਸਪੋਰਟ ਕਰਿਓ ਤੇ ਵੀਡੀਓ ਦੇਖਿਓ ਭਰਾ ਦੀ। ਓਕੇ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਆਪਾਂ ਪਿੰਡ ਛੀਨਾ ਬਿਧੀ ਚੰਦ, ਜ਼ਿਲ੍ਹਾ ਤਰਨਤਾਰਨ ਤੋਂ ਬੋਲਦੇ ਪਏ ਹਾਂ। ਆਪਣਾ ਯਾਨੀ ਕਿ ਡਾਕਟਰ ਢਿੱਲੋਂ ਨਾਲ ਕਾਫੀ ਚਿਰ ਤੋਂ ਮਤਲਬ ਕਿ ਸੰਪਰਕ ਹੋਇਆ ਸੀ YouTube ਤੋਂ। ਉਹਨਾਂ ਤੋਂ ਆਪਾਂ ਮੰਨ ਲਓ ਵੀ ਪੁੱਛ ਕੇ ਤੇ ਆਪਣੀ ਕਾਓ ਜਿਹੜੀ ਰਿਪੀਟਰ ਆ, ਉਹਦਾ ਵੀਰ ਜੀ ਆਪਾਂ ਇਲਾਜ ਕੀਤਾ ਵਾ। ਜਿੱਦਾਂ ਤੁਸੀਂ ਆਹ ਕਾਓ ਦੇਖ ਸਕਦੇ ਜੇ ਆਪਣੀ, ਇਹ ਕਾਓ ਵੀਰ ਜੀ ਆਪਣੀ ਹੈਗੀ ਆ 3 ਸਾਲਾਂ ਦੀ ਰਿਪੀਟਰ। ਇਹ ਜਾਣੀ ਕਿ ਵੀਰ ਜੀ ਹਰ ਤਰ੍ਹਾਂ ਦਾ ਆਪਾਂ ਮੰਨ ਲਓ ਹਰ ਤਰ੍ਹਾਂ ਦੀ ਦਵਾਈ ਵੀ ਇਹਨੂੰ ਦਵਾਈ, ਹਰ ਇੱਕ ਡਾਕਟਰ ਨੂੰ ਦਿਖਾਇਆ, ਪਰ ਕੋਈ ਗੱਲ ਨਹੀਂ ਵੀਰ ਜੀ ਬਣੀ। ਤੇ ਇਹ ਮੰਨ ਲਓ ਵੀ ਆਪਣਾ ਢਿੱਲੋਂ ਸਾਹਿਬ ਨੇ ਬਣਾਈ ਹੋਈ ਹੈ ਗਾਂ, ਤੁਸੀਂ ਵੀਰ ਜੀ ਵੇਖ ਸਕਦੇ ਜੇ। ਆਹ ਕਾਓ ਵੀਰ ਜੀ ਹੈਗੀ ਆ ਆਪਣੀ, ਤੁਸੀਂ ਦੇਖ ਸਕਦੇ ਜੇ ਧਿਆਨ ਨਾਲ, ਤੇ ਕੋਈ ਚੱਕਰ ਨਹੀਂ ਵੀਰ ਜੀ। ਆਹ ਕਾਓ ਆਪਣੀ। ਤੇ ਹਾਂਜੀ ਵੀਰ ਜੀ, ਆਪਣਾ ਮੰਨ ਲਓ ਕਿ ਇਹ ਸਭ ਕੁਝ ਢਿੱਲੋਂ ਸਾਹਿਬ ਨੇ ਹੀ ਵਧੀਆ ਆਪਣਾ ਕਰਾਇਆ ਹੈਗਾ ਵਾ, ਤੇ ਜਿਸ ਕਰਕੇ ਮੰਨ ਲਓ ਵੀ ਸਾਰਾ ਸਹੀ ਹੋਇਆ ਵਾ ਕੰਮ। ਇਹ ਸਭ ਕੁਝ ਮੰਨ ਲਓ ਢਿੱਲੋਂ ਡਾਕਟਰ ਨੇ ਹੀ ਆਪਾਂ ਨੂੰ ਦੱਸਿਆ ਸੀਗਾ, ਤੇ ਫਿਰ ਆਪਾਂ ਮੰਨ ਲਓ ਇਹਦੀ AI ਕਰਵਾਈ, ਤੇ ਉਸ ਤੋਂ ਬਾਅਦ ਤੋਂ ਮੰਨ ਲਓ ਵੀ ਇਹ ਹੁਣ ਖਲੋ ਗਈ ਆ, 3 ਮਹੀਨਿਆਂ ਦੀ ਮੰਨ ਲਓ ਚੈੱਕ ਪਾਸ ਹੋ ਗਈ ਆ। ਤੇ ਆਪਾਂ ਹੋਰਾਂ ਵੀਰਾਂ ਨੂੰ ਵੀ ਕਹਿਣਾ ਚਾਹਵਾਂਗੇ ਵੀ ਉਹਨਾਂ ਦੇ ਕਹੇ ਅਨੁਸਾਰ ਡਾਕਟਰ ਇੱਕ ਵਾਰੀ ਟਰਾਈ ਕਰਨੀ ਚਾਹੀਦੀ। ਮੰਨ ਲਓ ਕਈ ਵਾਰੀ ਆਪਾਂ ਰਿਪੀਟਰ ਡੰਗਰ ਛੱਡ ਦਿੰਦੇ ਹਾਂ, ਇਸ ਕਰਕੇ। ਤੇ ਆਪਣਾ ਵੀਰ ਆਪਣੀ ਆਹ ਗਾਂ ਹੈਗੀ ਆ, ਤੁਸੀਂ ਵੇਖਿਆ ਹੀ ਹੈ ਵੀਡੀਓ 'ਚ। ਤੇ ਸਾਰੇ ਵੀਰ ਡਾਕਟਰ ਢਿੱਲੋਂ ਤੋਂ ਇਲਾਜ ਕਰਾਉਣ।